ਲਓ ਜੀ, ਦੀਵਾਲੀ ਦੇ ਸ਼ੁਭ ਮੌਕੇ ਤੇ ਇਲੈਕਟ੍ਰਿਕ ਸਕੂਟਰ ਖਰੀਦਣਾ ਚਾਹੁੰਦੇ ਹੋ ਤਾਂ ਵੀਡੀਓ ਜ਼ਰੂਰ ਦੇਖਿਓ ਜੀ। Electric scooters ਦੀ ਦੁਨੀਆ 'ਚ ਤੁਹਾਡਾ ਸਵਾਗਤ ਹੈ। Baba Motors Ropar ਤੋਂ ਇਹ ਵੀਡੀਓ ਬਣ ਰਿਹਾ ਜੀ ਔਰ ਬੜਾ ਜ਼ਬਰਦਸਤ ਕੰਮ ਹੈ ਜੀ। ਜੈਨੂਅਨ ਪ੍ਰਾਈਸਿੰਗ ਔਰ ਟੌਪ ਕੁਆਲਿਟੀ ਤੁਹਾਨੂੰ ਇੱਥੇ ਮਿਲੇਗੀ। ਪੰਜਾਬ ਦਾ ਨੰਬਰ ਇੱਕ ਸ਼ੋਰੂਮ Baba Motors Ropar ਵਾਲੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਜੀ, ਫਿਰ ਦੀਵਾਲੀ ਦੇ ਮੌਕੇ ਤੇ ਕੀ ਕੁਝ ਹੈ ਜੀ?
ਸਰ, ਦੀਵਾਲੀ ਦੇ ਮੌਕੇ ਤੇ ਬੜਾ ਕੁਝ ਹੈਗਾ ਜੀ। ਇਸ ਵੇਲੇ ਦੀਵਾਲੀ ਦੇ ਮੌਕੇ ਤੇ ਤੁਸੀਂ ਦੇਖੋਗੇ, ਜਿਹੜਾ ਸਕੂਟਰ ਸਾਡਾ ਆਹ ਪਝੱਤਰ ਹਜ਼ਾਰ ਰੁਪਏ ਦਾ ਹੁੰਦਾ ਸੀਗਾ ਜੀ ਸਕੂਟਰ ਇਹ, ਠੀਕ ਹੈ ਜੀ।
ਹੂੰ ਹੂੰ ਜੀ।
ਇਹ ਸਕੂਟਰ ਦੇ ਉੱਤੇ ਧਮਾਕਾ ਆਫਰ ਹੈਗਾ ਆ ਜਿਹੜਾ ਕਿਤੇ ਨਹੀਂ ਮਿਲ ਸਕਦਾ।
ਹੂੰ ਬਿਲਕੁਲ ਜੀ, ਬਾਬਾ ਮੋਟਰਸ ਹਮੇਸ਼ਾ ਧਮਾਕਾ ਆਫਰ ਦਿੰਦੇ ਨੇ ਜੀ।
ਹਾਂਜੀ,
ਪੂਰੇ ਪੰਜਾਬ ਦੇ ਵਿੱਚ ਅਜਿਹੀ ਆਫਰ ਨਹੀਂ ਮਿਲ ਸਕਦੀ ਇਲੈਕਟ੍ਰਿਕ ਸਕੂਟਰ ਤੇ। ਸੁਣੋ ਸਾਰੀ ਗੱਲ ਜੀ। ਹਾਂਜੀ,
ਲੋਕੀ ਜੀ ਤੁਸੀਂ ਦੇਖ ਸਕਦੇ ਹੋ ਸਰ ਇੱਧਰ, ਲੋਕੀ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਆਹ ਬੈਟਰੀਆਂ ਪਾ ਕੇ ਦਿੰਦੇ ਨੇ, ਛੇ ਬੈਟਰੀਆਂ।
ਆ ਲਿਆਓ ਜੀ, ਪਾਇਓ ਕੈਮਰਾ ਜੀ।
ਆਹ ਬੈਟਰੀਆਂ, ਛੇ ਬੈਟਰੀਆਂ ਪਾ ਕੇ ਦਿੰਦੇ ਨੇ ਜੀ ਪਝੱਤਰ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਸਕੂਟਰ ਨੂੰ।
ਹੂੰ ਹੂੰ
ਅਸੀਂ ਤੁਹਾਨੂੰ ਲੀਥੀਅਮ ਬੈਟਰੀ ਪਾ ਕੇ ਦੇ ਰਹੇ ਹਾਂ, ਸਿੰਗਲ ਬੈਟਰੀ।
ਹੂੰ
ਰੇਟ ਜਿਹੜਾ ਕਿ ਅਨਬਲੀਵੇਬਲ ਹੈ ਜੀ, ਤੁਸੀਂ ਸੋਚ ਨਹੀਂ ਸਕਦੇ, ਸਿਰਫ ਔਰ ਸਿਰਫ ਸੱਠ ਹਜ਼ਾਰ ਰੁਪਈਆ।
ਹੂੰ ਆ ਪਾਇਓ ਜੀ ਲੀਥੀਅਮ ਬੈਟਰੀ ਤੇ ਜੀ ਕੈਮਰਾ ਜੀ। ਸੱਠ ਹਜ਼ਾਰ ਰੁਪਏ ਦੇ ਵਿੱਚ ਲੀਥੀਅਮ ਬੈਟਰੀ, ਕਮਾਲ ਹੈ।
ਲੀਥੀਅਮ ਬੈਟਰੀ ਦੇ ਨਾਲ ਇਹ ਸਕੂਟਰ ਅਸੀਂ ਦੇ ਰਹੇ ਹੈਗੇ ਆ ਜੀ, ਜਿਹਦੇ ਵਿੱਚ ਮੋਟਰ, ਕੰਟਰੋਲਰ, ਬੈਟਰੀ, ਚਾਰਜਰ, ਸਾਰੇ ਚੀਜ਼ਾਂ ਦੀ ਇੱਕ ਸਾਲ ਦੀ ਫੁੱਲ ਵਾਰੰਟੀ ਹੋਏਗੀ ਜੀ।
ਹੂੰ
ਠੀਕ ਹੈ ਜੀ, ਤੇ ਤਕਰੀਬਨ ਪੰਜਾਹ ਤੋਂ ਪਚਵੰਜਾ ਕਿਲੋਮੀਟਰ ਦੀ ਇਹਦੀ ਮਾਈਲੇਜ ਹੋਏਗੀ ਸਕੂਟਰ ਦੀ, ਪਚਵੰਜਾ ਕਿਲੋਮੀਟਰ ਦੀ ਮਾਈਲੇਜ ਹੋਏਗੀ।
ਪੰਜਾਹ ਤੋਂ ਪਚਵੰਜਾ ਕਿਲੋਮੀਟਰ ਦੀ ਮਾਈਲੇਜ ਹੈਗੀ ਹੈ। ਹੂੰ
ਜਿਹੜਾ ਸਕੂਟਰ ਹੈਗਾ, ਇਹ ਬੈਟਰੀ ਹੈਗੀ ਹੈ, ਇਹ ਤੁਹਾਡੀ ਚਾਰ ਤੋਂ ਸਾਢੇ ਚਾਰ ਘੰਟਿਆਂ ਦੇ ਵਿੱਚ ਚਾਰਜ ਹੋ ਸਕਦੀ ਹੈਗੀ।
ਹੂੰ
ਇਸ ਦੀ ਜਿਹੜੀ ਬੈਟਰੀ ਦੀ ਲਾਈਫ ਹੈ, ਉਹ ਚਾਰ ਤੋਂ ਪੰਜ ਸਾਲ ਤੱਕ ਦੀ ਇਹਦੀ ਬੈਟਰੀ ਦੀ ਲਾਈਫ ਹੈਗੀ ਹੈ ਜੀ।
ਹੂੰ ਹੂੰ
ਫਾਸਟ ਚਾਰਜਿੰਗ ਹੈਗੀ ਹੈ ਬੈਟਰੀ ਦੇ ਵਿੱਚ। ਉਹ ਲੋਕੀ ਉਹ ਬੈਟਰੀਆਂ ਨਾਲ ਵੇਚਦੇ ਨੇ ਜੀ ਸਕੂਟਰ ਇਹ ਰੇਟ ਦੇ ਵਿੱਚ।
ਹੂੰ ਹੂੰ
ਅਸੀਂ ਤੁਹਾਨੂੰ ਉਸ ਤੋਂ ਉਹਨਾਂ ਦੇ ਰੇਟ ਤੋਂ ਪੰਦਰਾਂ ਹਜ਼ਾਰ ਰੁਪਏ ਥੱਲੇ ਲੀਥੀਅਮ ਬੈਟਰੀ ਦੇ ਨਾਲ ਇਹ ਸਕੂਟਰ ਦੇਣ ਵਾਲੇ ਹੈਗੇ ਆ ਜੀ।
ਹੂੰ ਹੂੰ
ਜਿੰਨਾ ਮਰਜ਼ੀ ਸਕੂਟਰ ਸਾਡੇ ਕੋਲ ਲੈ ਲਓ ਜੀ, ਕੋਈ ਪ੍ਰੋਬਲਮ ਨਹੀਂ। ਰੰਗ ਵਾਈਟ, ਬਲੈਕ, ਗ੍ਰੇ, ਤਿੰਨ ਕਲਰ ਇਹਦੇ ਵਿੱਚ ਹਰ ਟਾਈਮ ਅਵੇਲੇਬਲ ਹੈਗੇ ਨੇ ਜੀ।
ਹੂੰ ਹੂੰ ਆ ਬੈਟਰੀ ਇੱਕ ਵਾਰੀ ਦਿਖਾਇਓ ਜਰਾ।
ਠੀਕ ਹੈ ਜੀ, ਆ ਲਓ,
ਆਹ ਦੇਖੋ ਜੀ, ਆਹ ਬੈਟਰੀ ਚੱਲ ਰਹੀ ਜੀ।
ਆਹ ਬੈਟਰੀ ਚੱਲ।
ਆਮ ਆਮ ਤੌਰ ਤੇ ਆਹ ਬੈਟਰੀ ਚੱਲ ਰਹੀ ਹੈ ਜੀ, ਲੇਕਿਨ ਆਹ ਬੈਟਰੀ ਵਾਲਾ
ਇੱਕ ਇੱਕ ਚੀਜ਼ ਦਾ ਮੈਂ ਤੁਹਾਨੂੰ ਹੋਰ ਚਾਨਣਾ ਪਾਉਂਗਾ ਜੀ।
ਹੂੰ
ਕੁਝ ਕੁ ਲੋਕ ਇਸ ਬੈਟਰੀ ਨੂੰ ਹੀ ਲੀਥੀਅਮ, ਸੈਮੀ ਲੀਥੀਅਮ ਕਹਿ ਕੇ ਵੇਚਦੇ ਨੇ।
ਅੱਛਾ, ਗੜਬੜ ਹੈ।
ਹਾਂਜੀ, ਕਿ ਇਹ ਜੀ ਸਾਡੇ ਕੋਲ ਸੈਮੀ ਲੀਥੀਅਮ ਬੈਟਰੀ ਹੈ ਜੀ।
ਹੂੰ ਹੂੰ
ਸੈਮੀ ਲੀਥੀਅਮ ਕਰਕੇ ਕੋਈ ਵੀ ਬੈਟਰੀ ਨਹੀਂ ਆਉਂਦੀ ਹੈ। ਜਾਂ ਤਾਂ ਬੈਟਰੀ ਆਊਗੀ ਲੈਡ, ਜਿਹੜੀ ਕਿ ਆਹ ਹੈਗੀ ਹੈ, ਜਾਂ ਫਿਰ ਆਊਗੀ ਲੀਥੀਅਮ।
ਹੂੰ ਆ ਲੀਥੀਅਮ ਵੀ ਦਿਖਾ ਦਈਏ ਜੀ ਇੱਕ ਵਾਰੀ।
ਹਾਂਜੀ, ਵਿੱਚ ਵਿਚਕਾਰ ਦੇ ਵਿੱਚ ਕੋਈ ਬੈਟਰੀ ਨਹੀਂ ਆਉਂਦੀ ਹੈਗੀ।
ਆਹ ਲਓ ਜੀ। ਹੂੰ
ਸੈਮੀ ਲੀਥੀਅਮ ਵਾਲਾ ਕੋਈ ਕਨਸੈਪਟ ਨਹੀਂ ਹੈਗਾ ਜੀ। ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈਗਾ ਆ, ਉਹਨਾਂ ਨੂੰ ਝੂਠ ਬੋਲ ਕੇ ਸਕੂਟਰ ਦੇ ਦਿੱਤਾ ਜਾਂਦਾ ਹੈਗਾ ਆ ਕਿ ਸੈਮੀ ਲੀਥੀਅਮ ਹੈਗੀ ਆ ਜੀ।
ਜੀ। ਹੂੰ
ਜਾਂ ਬੈਟਰੀ ਤੁਹਾਡੇ ਕੋਲ ਆਊਗੀ ਲੈਡ ਜਾਂ ਫਿਰ ਆਊਗੀ ਲੀਥੀਅਮ।
ਹੂੰ
ਸਾਡੀ ਇਹ ਜਿਹੜਾ ਸਕੂਟਰ ਅਸੀਂ ਦੇ ਰਹੇ ਹਾਂ ਤੁਹਾਨੂੰ, ਪਿਓਰ ਲੀਥੀਅਮ ਦੇ ਵਿੱਚ ਦੇ ਰਹੇ ਹੈਗੇ ਆ, ਡੇਢ ਕਿਲੋ ਵਾਟ ਦੀ ਬੈਟਰੀ ਦੇ ਨਾਲ ਦੇ ਰਹੇ ਹੈਗੇ ਆ।
ਹੂੰ
ਹਰੇਕ ਪਾਰਟ ਦੀ ਮੋਟਰ, ਕੰਟਰੋਲਰ, ਬੈਟਰੀ, ਚਾਰਜਰ ਚਾਰ ਪਾਰਟ ਦੀ ਉੱਤੇ ਤੁਹਾਨੂੰ ਇੱਕ ਈਅਰ ਦੀ ਵਾਰੰਟੀ ਹੈਗੀ ਹੈ।
ਜੀ
ਜੇ ਕੋਈ ਵੀ ਦਿੱਕਤ ਪਰੇਸ਼ਾਨੀ ਆਂਦੀ ਹੈਗੀ ਆ, ਤੁਸੀਂ ਸਿਰਫ ਸਾਡੇ ਕੋਲ ਆਣਾ ਹੈ ਜੀ ਤੇ ਅਸੀਂ ਉਸ ਨੂੰ ਰਿਪਲੇਸ ਹੁੰਦਾ ਤਾਂ ਰਿਪਲੇਸ ਕਰ ਦੇਣਾ, ਰਿਪੇਅਰ ਹੁੰਦਾ ਤਾਂ ਰਿਪੇਅਰ ਕਰਕੇ ਸਕੂਟਰ ਤੁਹਾਨੂੰ ਚਾਲੂ ਕਰਕੇ ਦੇ ਦੇਣਾ ਜੀ।
ਲਓ ਜੀ। ਹੂੰ ਐਦਾਂ ਹੁੰਦੀ ਜੀ ਦੀਵਾਲੀ ਜੀ। ਆ ਹੈ ਦੀਵਾਲੀ ਦੇ ਮੌਕੇ ਤੇ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ Baba Motors ਵਾਲਿਆਂ ਦਾ। ਟੈਕਨੀਕਲ ਨੌਲੇਜ, ਮੈਂ ਕਹਿੰਦਾ ਜੀ ਇਹਨਾਂ ਸ਼ਖਸੀਅਤਾਂ ਨੂੰ ਟੈਕਨੀਕਲ ਨੌਲੇਜ ਬਹੁਤ ਹੈ। ਆ ਦੋਨੋਂ ਭਾਜੀ ਖੜੇ ਨੇ ਜੀ, ਜ਼ਬਰਦਸਤ ਕੰਮ ਹੈ ਜੀ। ਮੈਂ ਹਮੇਸ਼ਾ ਇਹਨਾਂ ਦਾ ਫੈਨ ਹੈ ਜੀ ਟੈਕਨੀਕਲ ਨੌਲੇਜ ਦੇ ਹਿਸਾਬ ਨਾਲ ਜੀ। ਜਿਵੇਂ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਸੈਮੀ ਲੀਥੀਅਮ ਕੋਈ ਨਹੀਂ ਜੀ, ਲੀਥੀਅਮ ਬਸ ਹੈ ਜੀ,
ਸੈਮੀ ਜਾਂ ਲੀਥੀਅਮ ਜਾਂ ਫਿਰ ਲੈਡ।
ਹਾਂ,
ਜਿਹੜੀਆਂ ਲੈਡ ਬੈਟਰੀਆਂ ਹੋਣਗੀਆਂ ਜੀ, ਉਹ ਸੀਰੀਜ਼ 'ਚ ਲੱਗੀਆਂ ਹੋਣਗੀਆਂ, ਚਾਰ ਵੀ ਲੱਗ ਸਕਦੀਆਂ ਸਕੂਟਰ 'ਚ, ਪੰਜ ਵੀ ਲੱਗ ਸਕਦੀਆਂ ਤੇ ਛੇ ਵੀ ਲੱਗ ਸਕਦੀਆਂ ਹੈਗੀਆਂ।
ਹੂੰ
ਜਿਹੜੀ ਲੀਥੀਅਮ ਹੋਏਗੀ ਉਹ ਸਿੰਗਲ ਬੈਟਰੀ ਹੋਏਗੀ ਜੀ। ਉਹਦੇ ਵਿੱਚ ਸਭ ਤੋਂ ਬੜੀ ਗੱਲ ਹੈਗੀ ਹੈ ਜੀ ਕਿ ਚਾਰਜਿੰਗ ਜਿਹੜੀ ਹੈ ਉਹ ਫਾਸਟ ਹੈਗੀ ਹੈ। ਲੀਥੀਅਮ ਬੈਟਰੀ ਦਾ ਜਿਹੜਾ ਲਾਈਫ ਸਾਈਕਲ ਰਹਿਣ ਵਾਲਾ ਹੈਗਾ ਜੀ, ਉਹ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਲਾਈਫ ਸਾਈਕਲ ਹੁੰਦਾ ਹੈ। ਜਿਹੜੀ ਲੈਡ ਬੈਟਰੀ ਦਾ ਲਾਈਫ ਸਾਈਕਲ ਹੈਗਾ ਜੀ, ਉਹ ਪੰਜ ਸੌ ਤੋਂ ਲੈ ਕੇ ਛੇ ਸੌ ਹੁੰਦਾ ਹੈ ਜੀ।
ਆਹ ਦੇਖੋ ਨਾ ਜੀ, ਐਦਾਂ ਹੁੰਦੀ ਜੀ ਗੱਲ ਜੀ।
ਵੀ ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦਾ ਹੈਗਾ ਆ ਕਿ ਲਾਈਫ ਸਾਈਕਲ ਹੁੰਦਾ ਕਿੱਦਾਂ ਹੈ।
ਹੂੰ
ਕਈ ਬੰਦਿਆਂ ਨੂੰ ਆਦਤ ਹੁੰਦੀ ਹੈਗੀ ਜੀ, ਗੇੜਾ ਲਾ ਕੇ ਆਏ, ਸਕੂਟਰ ਨੂੰ ਚਾਰਜ ਲਾਤਾ ਜੀ, ਪੰਜ ਕਿਲੋ ਪੰਜ ਦਸ ਮਿੰਟ ਚਾਰਜ ਰਹਿਣ ਦਿੱਤਾ, ਚਾਰਜਰ ਕੱਢਤਾ ਜੀ, ਉਸ ਤੋਂ ਬਾਅਦ ਫਿਰ ਤੋਰ ਲਿਆ ਜੀ।
ਹੂੰ
ਦਿਹਾੜੀ 'ਚ ਫਿਰ ਆਏ ਦੂਜੀ ਵਾਰ, ਫਿਰ ਚਾਰਜ ਲਾ ਲਿਆ ਜੀ। ਦਿਨ 'ਚੋਂ ਜੇ ਦਸ ਵਾਰੀ ਉਹ ਇਸ ਚੀਜ਼ ਨੂੰ ਪ੍ਰਕਿਰਿਆ ਨੂੰ ਕਰਦੇ ਨੇ, ਉਹ ਆਪਣੇ ਦਸ ਲਾਈਫ ਸਾਈਕਲ ਖਤਮ ਕਰਦੇ ਨੇ।
ਜਿੰਨੀ ਵਾਰ ਚਾਰਜ ਕੀਤਾ ਇੱਕ ਸਾਈਕਲ ਖਤਮ ਹੋ ਗਿਆ।
ਸਾਈਕਲ ਖਤਮ ਹੋ ਜਾਣਾ ਜੀ। ਜਦੋਂ ਤੁਸੀਂ ਚਾਰਜਰ ਉਤਾਰ ਲਿਆ, ਤੁਹਾਡਾ ਇੱਕ ਸਾਈਕਲ ਖਤਮ ਹੋ ਗਿਆ ਜੀ।
ਹੂੰ
ਅਸੀਂ ਬਾਰ-ਬਾਰ ਕਸਟਮਰ ਨੂੰ ਪੂਰਾ ਹੀ ਅਵੇਅਰ ਕਰਕੇ ਦੱਸਦੇ ਹੈਗੇ ਆ ਕਿ ਸਕੂਟਰ ਨੂੰ ਤੁਸੀਂ ਜਦੋਂ ਵੀ ਲੈਡ ਬੈਟਰੀਆਂ, ਜਿਹੜੀਆਂ ਇਹ ਵਾਲੀਆਂ ਬੈਟਰੀਆਂ ਨੇ, ਜੇ ਉਹਦੇ ਵਿੱਚ ਤੁਸੀਂ ਚਾਰਜ ਕਰਨਾ ਹੈ ਸਕੂਟਰ ਨੂੰ, ਤੇ ਐਟਲੀਸਟ ਅੱਸੀ ਪਰਸੈਂਟ ਆਫ ਯੂਜ਼ੇਜ, ਅੱਸੀ ਪਰਸੈਂਟ ਯੂਜ਼ ਕਰਨ ਤੋਂ ਬਾਅਦ ਚਾਰਜ ਕਰਨਾ ਹੈ।
ਹੂੰ
ਇਹ ਨਹੀਂ ਹੈਗਾ ਕਿ ਤੁਸੀਂ ਉਹਨੂੰ ਪੰਜ ਕਿਲੋਮੀਟਰ ਦਾ ਗੇੜਾ ਮਾਰ ਕੇ ਆਏ, ਚਾਰਜ ਕਰ ਲਿਆ, ਦਸ ਕਿਲੋਮੀਟਰ ਦਾ ਗੇੜਾ ਮਾਰ ਕੇ ਆਏ, ਚਾਰਜ ਕਰ ਲਿਆ, ਉਹ ਕੰਮ ਨਹੀਂ ਕਰਨਾ।
ਚਾਰਜਿੰਗ ਕਰ ਕਰਕੇ ਖਰਾਬ ਕਰ ਲੈਂਦੇ ਕੰਮ।
ਹਾਂਜੀ, ਚਾਰਜਿੰਗ ਕਰ ਕਰਕੇ ਹੀ ਖਰਾਬ ਕਰ ਲੈਂਦੇ ਆ, ਫਿਰ ਕਹਿੰਦੇ ਜੀ ਬੈਟਰੀ ਖਰਾਬ ਹੋ ਗਈ। ਬੈਟਰੀ ਖਰਾਬ ਨਹੀਂ ਹੁੰਦੀ, ਬੈਟਰੀ ਦੇ ਛੇ ਸੌ ਸਾਈਕਲ ਹੈ, ਸਾਈਕਲ ਖਤਮ ਹੋ ਜਾਂਦੀ, ਉਸ ਤੋਂ ਬਾਅਦ ਬੈਟਰੀ ਜਿਹੜੀ ਹੈਗੀ ਹੈ ਡਾਊਨ ਹੋ ਜਾਂਦੀ ਹੈ।
ਲਓ ਜੀ, ਬੜੀ ਜ਼ਬਰਦਸਤ ਇਨਫੋਰਮੇਸ਼ਨ ਹੈ ਜੀ।
ਹੋਰ ਦੱਸਣਾ ਚਾਹੂੰਗਾ ਜੀ, ਦੇਖੋ ਸਕੂਟਰ ਦੀ ਜਿਹੜੀ ਸ਼ੇਪ ਹੁੰਦੀ ਹੈ ਜੀ, ਕਈ ਕਸਟਮਰ ਕਹਿੰਦੇ ਨੇ ਜੀ ਸਾਨੂੰ ਤਾਂ ਉੱਥੇ ਇੰਨੇ ਦਾ ਮਿਲਦਾ ਹੈ ਜੀ, ਸਾਨੂੰ ਇੰਨੇ ਦਾ ਮਿਲਦਾ ਹੈ ਜੀ।
ਜੀ।
ਠੀਕ ਹੈ ਜੀ, ਸਕੂਟਰ ਦੀ ਸ਼ੇਪ ਦੇ ਉੱਤੇ ਨਾ ਜਾਓ, ਸਕੂਟਰ ਦੀ ਮੋਟਰ ਦੇ ਉੱਤੇ ਜਾਓ, ਸਕੂਟਰ ਦੇ ਟਾਇਰ ਸਾਈਜ਼ ਦੇ ਉੱਤੇ ਜਾਓ।
ਹੂੰ
ਵੀਲ ਬੇਸ, ਕਈ ਵਾਰ ਕੀ ਹੁੰਦਾ ਹੈ ਕਿ ਵੀਲ ਬੇਸ ਜਿਹੜਾ ਦੇਖੋ ਜੀ, ਜੇ ਤੁਸੀਂ ਦੇਖੋਗੇ ਬਾਰਾਂ ਇੰਚ ਵੀਲ ਦੇ ਵਿੱਚ ਸਕੂਟਰ ਹੈਗਾ ਜੀ।
ਹੂੰ
ਇਹੀ ਸਕੂਟਰ ਜਿਹੜਾ ਹੈਗਾ ਦਸ ਇੰਚ ਵੀਲ ਬੇਸ ਦੇ ਵਿੱਚ ਵੀ ਮਿਲਦਾ ਪਿਆ ਮਾਰਕੀਟ ਦੇ ਵਿੱਚ ਜੀ।
ਹੂੰ
ਠੀਕ ਹੈ ਜੀ।
ਜੀ।
ਇਹ ਹੁਣ ਸਕੂਟਰ ਹੈਗਾ ਜੀ, ਫਰੰਟ ਵੀ ਡਿਸਕ ਹੈ ਜੀ, ਮੈਂ ਦਿਖਾਣਾ ਚਾਹੂੰਗਾ ਜੀ, ਇੱਧਰ ਦੇਖੋ ਜੀ, ਰੇਅਰ ਦੇ ਵਿੱਚ ਵੀ ਡਿਸਕ ਹੈ ਜੀ।
ਹੂੰ ਹੂੰ
ਤੁਸੀਂ ਦੇਖ ਲਿਆ ਜੀ, ਅੱਗੇ ਵੀ ਜਿਹੜੀ ਇਹਦੇ ਵਿੱਚ ਫਰੰਟ ਡਿਸਕ ਹੈਗੀ ਹੈ ਜੀ, ਰੇਅਰ ਦੇ ਵਿੱਚ ਵੀ ਡਿਸਕ ਹੈਗੀ ਹੈ ਫਰੰਟ ਵੀਲ ਸਾਈਜ਼ ਵੀ ਬਾਰਾਂ ਇੰਚ ਹੈ ਜੀ, ਰੇਅਰ ਵੀਲ ਸਾਈਜ਼ ਜਿਹੜਾ ਹੈਗਾ ਉਹ ਵੀ ਇਹਦਾ ਬਾਰਾਂ ਇੰਚ ਹੈਗਾ ਆ ਨਹੀਂ ਕੀ ਹੁੰਦਾ ਹੈ, ਸ਼ੇਪ ਦੇਖਣ ਨੂੰ ਸੇਮ ਲੱਗਦੀ ਹੈ ਸਕੂਟਰ ਦੀ, ਉਹਦੇ 'ਚ ਕੀ ਹੁੰਦਾ ਜੀ, ਮੂਹਰਲਾ ਟਾਇਰ ਦਸ ਇੰਚ ਲਾਇਆ ਹੋਇਆ, ਪਿਛਲੀ ਮੋਟਰ ਦਸ ਇੰਚ ਲਾਈ ਹੋਈ ਹੈਗੀ ਹੈ, ਮੋਟਰ ਛੋਟੀ ਹੋ ਜਾਂਦੀ ਹੈਗੀ ਹੈ ਜੀ, ਪਾਵਰ ਘਟ ਜਾਂਦੀ ਹੈ ਜੀ।
ਜੀ। ਹੂੰ ਜੀ।
ਠੀਕ ਹੈ ਜੀ। ਲੋਕੀ ਕਹਿੰਦੇ ਜੀ ਉੱਥੇ ਜੀ ਸਾਨੂੰ ਸਕੂਟਰ ਸਸਤਾ ਮਿਲ ਗਿਆ ਜੀ, ਪੰਤਾਲੀ ਹਜ਼ਾਰ ਰੁਪਏ ਦਾ ਮਿਲ ਗਿਆ, ਛਿਆਲੀ ਹਜ਼ਾਰ ਦਾ ਮਿਲ ਗਿਆ।
ਜੀ।
ਪੰਤਾਲੀ ਛਿਆਲੀ ਹਜ਼ਾਰ ਦਾ ਤੁਸੀਂ ਸਕੂਟਰ ਸ਼ੇਪ ਦੇਖ ਕੇ ਨਾ ਲਓ, ਸਕੂਟਰ ਦੀ ਸਪੈਸੀਫਿਕੇਸ਼ਨ ਵੀ ਦੇਖਣੀ ਜ਼ਰੂਰੀ ਹੈਗੀ ਹੈ। ਜਿਵੇਂ ਆਪਾਂ ਕਾਰ ਲੈਣ ਜਾਂਦੇ ਹਾਂ, ਆਪਾਂ ਸਪੈਸੀਫਿਕੇਸ਼ਨ ਦੇਖਦੇ ਹਾਂ ਜੀ ਕਿ ਕਿੰਨੀ ਪਾਵਰ ਹੈਗੀ ਹੈ ਜੀ।
ਜੀ।
ਉਹ ਚੀਜ਼ ਤੁਸੀਂ ਸਕੂਟਰ 'ਚ ਵੀ ਦੇਖੋ ਜੀ। ਸਕੂਟਰ ਦੀ ਪਲਾਸਟਿਕ ਦੀ ਜਿਹੜੀ ਕੁਆਲਿਟੀਜ਼ ਹੈਗੀ ਹੈ, ਉਸ ਕੁਆਲਿਟੀ ਦੇ ਵਿੱਚ ਵੀ ਡਿਫਰੈਂਟ ਆਉਂਦਾ ਹੈ ਜੀ।
ਅੱਛਾ।
ਜਿਹੜੀ ਪਲਾਸਟਿਕ ਦੀ ਥਿਕਨੈਸ ਹੈਗੀ ਹੈ, ਉਹਦੇ ਵਿੱਚ ਵੀ ਐਮਐਮ ਦੇ ਵਿੱਚ ਵੀ ਫਰਕ ਆਉਂਦਾ ਜੀ, ਉਹਦੇ ਕਰਕੇ ਵੀ ਪ੍ਰਾਈਸ ਘਟ ਜਾਂਦਾ ਜੀ। ਹੁਣ ਤੁਸੀਂ ਦੇਖੋਗੇ ਜੀ, ਇਹ ਡੈਕਸ ਦਾ ਬ੍ਰਾਂਡ ਦੇ ਸਕੂਟਰ ਹੈਗਾ ਆ।
ਹੂੰ।
ਠੀਕ ਹੈ ਜੀ, ਡੈਕਸ ਦਾ ਲੋਗੋ ਲੱਗਿਆ ਹੋਇਆ, ਰੈਪਟਡ ਕੰਪਨੀ ਹੈਗੀ ਹੈ ਜੀ।
ਹੂੰ।
ਠੀਕ ਹੈ ਜੀ, ਤੇ ਗਰੰਟੀ ਵਾਰੰਟੀ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਸਪੋਜ਼ ਕਰਦੇ ਹੈਗੇ ਆ ਕੋਈ ਡੀਲਰ, ਕੋਈ ਭਾਈ ਸਾਹਿਬ ਸਾਡੇ ਕੋਲੋਂ ਕੋਈ ਬਾਹਰ ਵੀ ਲੈ ਜਾਂਦੇ ਹੈਗੇ ਆ ਨੇ, ਜੇ ਉੱਥੇ ਨੀਅਰ ਅਬਾਊਟ ਉਹਨਾਂ ਦੇ ਕੋਈ ਡੈਕਸ ਦਾ ਆਊਟਲੈਟ ਹੋਏਗਾ ਤੇ ਅਸੀਂ ਉਹਨਾਂ ਨੂੰ ਗਰੰਟੀ ਵਾਰੰਟੀ ਜਿਹੜੀ ਹੈਗੀ ਆ, ਉੱਥੇ ਵੀ ਪ੍ਰੋਵਾਈਡ ਕਰ ਸਕਦੇ ਹਾਂ।
ਹੂੰ
ਉੱਥੇ ਵੀ ਅਸੀਂ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰ ਸਕਦੇ ਹਾਂ।
ਵਾਹ ਜੀ ਵਾਹ।
ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ, ਕਿਉਂਕਿ ਕਈ ਲੋਕਾਂ ਦੇ ਮਾਈਂਡ 'ਚ ਹੁੰਦਾ ਹੈ ਜੀ ਮੈਂ ਸਕੂਟਰ ਇੱਥੋਂ ਲੈ ਜਾਵਾਂ ਜੀ, ਫਿਰ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ। ਜੇ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਅਸੀਂ ਉਸ ਦਿੱਕਤ ਪਰੇਸ਼ਾਨੀ ਨੂੰ ਦੂਰ ਕਰਨ ਲਈ ਤੁਹਾਨੂੰ ਲੋਕਲ ਬੰਦਾ ਪ੍ਰੋਵਾਈਡ ਕਰ ਰਹੇ ਹੈਗੇ ਆ। ਹਰੇਕ ਸ਼ਹਿਰ ਦੇ ਵਿੱਚ ਅਸੀਂ ਕੋਈ ਨਾ ਕੋਈ ਟਾਈ ਅਪਸ ਕਰੇ ਹੋਏ ਨੇ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਸਰਵਿਸ ਵਗੈਰਾ ਜਾਂ ਜੇ ਕੋਈ ਹੋਰ ਪ੍ਰੋਬਲਮਸ ਆਉਂਦੀਆਂ ਨੇ ਤੇ ਉਹ ਰਿਜ਼ੋਲਵ ਅਸੀਂ ਉੱਥੇ ਹੀ ਕਾਊਂਟਰ ਤੇ ਉਹਨਾਂ ਦੇ ਕਰਵਾ ਰਹੇ ਹਾਂ। ਸਕੂਟਰ ਵੇਚਣਾ ਔਖਾ ਨਹੀਂ ਹੈਗਾ। ਅਸੀਂ ਕਿਉਂ ਟਿਕੇ ਹੋਏ ਹਾਂ ਮਾਰਕੀਟ ਦੇ ਵਿੱਚ? ਆਫਟਰ ਸੇਲ ਸਰਵਿਸ ਕਰਕੇ।
ਹੂੰ
ਆਫਟਰ ਸੇਲ ਸਰਵਿਸ, ਸਪੇਅਰਸ ਸਾਡੇ ਕੋਲ ਤੁਸੀਂ ਐਨੀ ਟਾਈਮ, ਕਿਸੇ ਵੀ ਟਾਈਮ ਦੇ ਉੱਤੇ ਕੋਈ ਵੀ ਸਕੂਟਰ ਜਿਹੜਾ ਹੈਗਾ, ਤੁਸੀਂ ਸਾਡੇ ਕੋਲੋਂ ਆ ਕੇ ਰਿਪੇਅਰ ਕਰਵਾ ਸਕਦੇ ਹੋ। ਕੁਝ ਕੁ ਭਾਈ ਸਾਹਿਬ ਸਾਡੇ ਇਹੋ ਜਿਹੇ ਵੀ ਲੋਕੀ ਹੈਗੇ ਨੇ ਕਿ ਤੁਸੀਂ ਸਕੂਟਰ ਉੱਥੋਂ ਲਿਆ ਹੈਗਾ ਜੀ, ਅਸੀਂ ਰਿਪੇਅਰ ਨਹੀਂ ਕਰਾਂਗੇ। ਸਾਡੇ ਕੋਲ ਕਿਤੋਂ ਵੀ ਕਸਟਮਰ ਆ ਜਾਵੇ, ਕਿਤੋਂ ਵੀ ਉਹਨੇ ਸਕੂਟਰ ਲਿਆ ਹੋਵੇ, ਉਹ ਰਿਪੇਅਰ ਕਰਵਾਉਣਾ ਚਾਹੁੰਦਾ ਹੈ, ਅਸੀਂ ਉਹਨੂੰ ਰਿਪੇਅਰ ਕਰਕੇ ਦੇਵਾਂਗੇ। ਸਾਨੂੰ ਕਿਸੇ ਦੇ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈਗੀ ਕਿ ਅਸੀਂ ਉਹਨੂੰ ਰਿਪੇਅਰ ਕਰਕੇ ਨਹੀਂ ਦੇਵਾਂਗੇ।
ਹੂੰ
ਠੀਕ ਹੈ ਜੀ। ਉਸ ਤੋਂ ਇਲਾਵਾ ਮੈਂ ਬਾਰ-ਬਾਰ ਇਹ ਕਹਿਣਾ ਚਾਹੂੰਗਾ ਆਪਣੇ ਵੀਰਾਂ ਨੂੰ ਕਿ ਜਿਹੜੀ ਅਸੀਂ ਬੈਟਰੀ ਤੁਹਾਨੂੰ ਦੇ ਰਹੇ ਹੈਗੇ ਆ, this is a lithium battery. Semi lithium ਵਾਲਾ ਕੋਈ ਵੀ ਕਨਸੈਪਟ ਨਹੀਂ ਹੈਗਾ ਮਾਰਕੀਟ ਦੇ ਵਿੱਚ।
ਹੂੰ
ਜਾਂ ਤਾਂ ਪ੍ਰੋਪਰ ਲੈਡ ਬੈਟਰੀਜ਼ ਆਣਗੀਆਂ ਜੀ, ਤੁਸੀਂ ਆ ਦੇਖ ਸਕਦੇ ਹੋ ਜੀ ਲੈਡ ਬੈਟਰੀਜ਼, ਜਾਂ ਫਿਰ ਪ੍ਰੋਪਰ ਜਿਹੜੀ ਹੈਗੀ ਹੈ ਤੁਹਾਡੀ ਲਿਥੀਅਮ ਆਏਗੀ ਜੀ।
ਹੂੰ
ਸਾਡੇ ਕੋਲ ਤੁਸੀਂ ਲੈਡ ਬੈਟਰੀ ਦੇ ਵਿੱਚ ਵੀ ਸਕੂਟਰ ਲੈ ਸਕਦੇ ਹੋ, ਲਿਥੀਅਮ ਬੈਟਰੀ ਦੇ ਵਿੱਚ ਵੀ ਸਕੂਟਰ ਲੈ ਸਕਦੇ ਹੋ।
ਹੂੰ।
ਕੋਈ ਡਿਫਰੈਂਟ ਸਕੂਟਰ ਨਹੀਂ ਹੁੰਦਾ ਹੈਗਾ ਲੈਡ ਲਈ, ਐਦਾਂ ਦਾ ਕੁਝ ਨਹੀਂ ਹੈਗਾ ਜੀ। ਕਈ ਡੀਲਰ ਕਹਿੰਦੇ ਨੇ ਕਿ ਭਾਈ ਸਾਹਿਬ, ਇਹ ਲਿਥੀਅਮ ਵਾਲਾ ਹੈਗਾ, ਮਹਿੰਗਾ ਹੈਗਾ ਜੀ।
ਹੂੰ।
ਬੈਟਰੀ ਦੀ ਕਾਸਟਿੰਗ ਦਾ ਡਿਫਰੈਂਟ ਹੈਗਾ ਜੀ, ਉਹ ਹੈਗਾ, ਹੋਰ ਕੁਝ ਨਹੀਂ ਹੈ। ਉਹ ਵੀ ਅਸੀਂ ਇਸ ਦੀਵਾਲੀ ਦੇ ਉੱਤੇ ਸਪੈਸ਼ਲ ਆਫਰ ਲਗਾ ਕੇ ਤੁਹਾਨੂੰ ਲੈਡ ਬੈਟਰੀ ਦੇ ਪ੍ਰਾਈਸ ਦੇ ਉੱਤੇ ਲਿਥੀਅਮ ਦੇ ਵਿੱਚ ਅਸੀਂ ਸਕੂਟਰ ਦੇ ਰਹੇ ਹੈਗੇ ਆ, ਨਾ ਕਿ ਲੈਡ ਦੇ ਵਿੱਚ ਦੇ ਰਹੇ ਹਾਂ।
ਹੂੰ।
ਸਕੂਟਰ ਦਾ ਮੈਂ ਮਾਡਲ ਦਿਖਾਣਾ ਚਾਹੂੰਗਾ ਜੀ, you light model ਹੈਗਾ ਜੀ, ਬਾਰਾਂ ਇੰਚ ਵੀਲ ਬੇਸ ਦੇ ਵਿੱਚ ਹੈਗਾ ਜੀ।
ਜੀ। ਜੀ।
ਫਰੰਟ ਔਰ ਰੀਅਰ ਬੋਥ ਡਿਸਕ ਚ ਹੈਗਾ ਜੀ।
ਜੀ।
ਠੀਕ ਹੈ ਜੀ।
ਹੂੰ
ਅਵੇਲੇਬਿਲਟੀ ਅੱਜ ਦੀ ਡੇਟ ਦੇ ਵਿੱਚ ਮੇਰੇ ਕੋਲ ਭਰ ਕੇ ਹੈਗੀ ਹੈ ਜੀ ਅਵੇਲੇਬਿਲਟੀ, ਜਿੰਨਾ ਮਰਜ਼ੀ ਲੈ ਲਓ ਜੀ। ਜੇ ਸਾਡੇ ਕੋਲ ਅਵੇਲੇਬਿਲਟੀ ਖਤਮ ਵੀ ਹੋ ਗਈ ਤੇ ਤੁਸੀਂ ਪੰਜ ਹਜ਼ਾਰ ਰੁਪਏ ਦੇ ਕੇ ਸਕੂਟਰ ਬੁੱਕ ਕਰਾ ਸਕਦੇ ਹੋ। ਤੁਸੀਂ ਦੋ ਚਾਰ ਪੰਜ ਦਿਨ ਦਾ ਟਾਈਮਿੰਗ ਹੈਗੀ ਹੈ ਜੀ, ਅੱਗੇ ਪਿੱਛੇ ਹੋ ਰਹੀ ਹੈ ਕਿਉਂਕਿ ਫੈਸਟੀਵਲ ਸੀਜ਼ਨ ਕਰਕੇ ਕਈ ਵਾਰੀ ਟਰਾਂਸਪੋਰਟ 'ਚ ਮਾਲ ਆਉਣ ਨੂੰ ਲੇਟ ਹੋ ਰਿਹਾ ਹੈਗਾ ਆ, ਤੇ ਦੋ ਚਾਰ ਪੰਜ ਦਿਨ ਦੇ ਵਿੱਚ ਤੁਹਾਨੂੰ ਜਿਹੜਾ ਸਕੂਟਰ ਦੀ ਹੈਗੀ ਆ ਡਿਲੀਵਰੀ ਮਿਲ ਜਾਣੀ ਹੈਗੀ ਆ।
ਮਾਡਲ ਜਿਹੜਾ ਮਰਜ਼ੀ ਹੋਵੇ।
ਮਾਡਲ ਜਿਹੜਾ ਮਰਜ਼ੀ ਹੋਵੇ ਜੀ। ਉਸ ਤੋਂ ਇਲਾਵਾ ਮੈਂ ਤੁਹਾਡੇ ਆਪਣੇ ਇੱਕ ਖਾਸ ਰੋਪੜ ਵਾਲੇ ਵੀਰਾਂ ਲਈ, ਰੋਪੜ ਸ਼ਹਿਰ ਵਾਸੀਆਂ ਲਈ ਇੱਕ ਸਪੈਸ਼ਲ ਆਫਰ ਦੇਣ ਵਾਲਾ ਹੈਗਾ ਜੀ।
ਜੀ।
ਜਿਹੜੇ ਲੋਕੀ ਚਾਲੀ ਹਜ਼ਾਰ, ਬਿਆਲੀ ਹਜ਼ਾਰ ਰੁਪਏ ਦੇ ਵਿੱਚ ਦਸ ਇੰਚੀ ਵੀਲ ਦੇ ਵਿੱਚ ਸਕੂਟਰ ਲੈ ਰਹੇ ਨੇ, ਦਸ ਇੰਚੀ ਵੀਲ ਦੇ ਵਿੱਚ ਕੋਈ ਇਦਾਂ ਦਾ ਸਕੂਟਰ ਲੈ ਰਹੇ ਨੇ ਜੀ, ਆ ਮੈਂ ਵੀ ਵੇਚਦਾ ਹੈਗਾ ਜੀ।
ਜੀ। ਜੀ।
ਮੈਂ ਵੇਚਦਾ ਤੀਹ ਹਜ਼ਾਰ ਰੁਪਏ ਦਾ ਜੀ।
ਹੂੰ
ਮੈਂ ਤੀਹ ਹਜ਼ਾਰ ਰੁਪਏ ਦਾ ਵੇਚ ਰਿਹਾ ਹੈਗਾ ਜੀ।
ਜੀ।
ਜਿਹੜੇ ਲੋਕੀ ਇਹ ਸਕੂਟਰ ਨੂੰ ਚਾਲੀ ਬਿਆਲੀ ਹਜ਼ਾਰ ਰੁਪਏ ਦਾ ਲੈ ਰਹੇ ਨੇ, ਉਹ ਮੇਰੇ ਕੋਲ ਵਿਜ਼ਿਟ ਕਰੋ ਵੀਰ ਜੀ। ਸਕੂਟਰ ਦਊਂਗਾ ਤੁਹਾਨੂੰ ਮੈਂ ਬਾਰਾਂ ਇੰਚ ਵੀਲ ਦੇ ਵਿੱਚ।
ਜੀ।
ਦੋਨੋਂ ਹੀ ਟਾਇਰ ਬਾਰਾਂ ਇੰਚ ਹੋਣਗੇ ਜੀ। ਪ੍ਰਾਈਸ ਮੇਰਾ ਸਟਾਰਟ ਹੋਣ ਵਾਲਾ ਹੈ ਸਕੂਟਰ ਦਾ ਸਿਰਫ ਔਰ ਸਿਰਫ ਪੰਤਾਲੀ ਹਜ਼ਾਰ ਰੁਪਈਆ ਜੀ।
ਵਾਹ, ਹੂੰ ਪੰਤਾਲੀ ਹਜ਼ਾਰ।
ਤੁਹਾਨੂੰ ਪੈਨ ਇੰਡੀਆ ਦੇ ਵਿੱਚ ਕੋਈ ਵੀ ਇਸ ਰੇਟ ਦੇ ਵਿੱਚ ਇਹ ਵਾਲਾ ਸਕੂਟਰ ਨਹੀਂ ਦੇਗਾ ਜੀ।
ਜੀ।
ਸਕੂਟਰ ਲੈਂਥ ਵਾਈਜ਼ ਬੜਾ ਹੈ ਜੀ, ਟਾਇਰ ਸਾਈਜ਼ ਬੜਾ ਹੈਗਾ ਜੀ, ਮੋਟਰ ਪਾਵਰ ਜ਼ਿਆਦਾ ਹੈਗੀ ਹੈ ਜੀ।
ਹੂੰ।
ਰੇਟ ਸਿਰਫ ਔਰ ਸਿਰਫ ਪੰਤਾਲੀ ਹਜ਼ਾਰ ਰੁਪਿਆ। ਇਹ ਸਕੂਟਰ ਜਿਹੜਾ ਮਾਰਕੀਟ ਦੇ ਵਿੱਚ ਸੱਠ ਤੋਂ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਲੋਕੀ ਵੇਚ ਰਹੇ ਨੇ ਆ ਬੈਟਰੀਆਂ ਲਗਾ ਕੇ ਜੀ।
ਹੂੰ
ਅਸੀਂ ਤੁਹਾਨੂੰ ਇਹ ਸਕੂਟਰ ਸਟਾਰਟ ਕਰਤਾ ਜੀ ਸਿਰਫ ਔਰ ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਵੀ।
ਹੂੰ।
ਸਟਾਕ ਅਵੇਲੇਬਿਲਟੀ ਵਾਧੂ ਹੈ ਜੀ। ਕਲਰ ਇਹਦੇ ਵਿੱਚ ਸਾਡੇ ਕੋਲ ਛੇ ਤੋਂ ਸੱਤ ਮਿਲ ਜਾਣਗੇ ਤੁਹਾਨੂੰ, white, black, cherry grey, dark grey, ਇੱਕ ਆ ਤੁਹਾਡਾ ਆਸਮਾਨੀ ਕਲਰ ਆ ਗਿਆ ਜੀ।
ਜੀ।
ਮਤਲਬ ਛੇ ਤੋਂ ਸੱਤ ਕਲਰ ਇਹਦੇ ਵਿੱਚ ਸਕੂਟਰ ਦੇ ਵਿੱਚ ਅਵੇਲੇਬਲ ਹੈਗੇ ਨੇ ਜੀ।
ਹੂੰ।
ਇਸ ਤੋਂ ਬੈਸਟ ਡੀਲ ਮੈਨੂੰ ਨਹੀਂ ਲੱਗਦਾ ਹੈਗਾ ਕਿ ਦੀਵਾਲੀ ਦੇ ਮੌਕੇ ਦੇ ਉੱਤੇ ਕਿਸੇ ਨੂੰ ਮਿਲ ਸਕਦੀ ਹੈ ਇਲੈਕਟ੍ਰਿਕ ਸਕੂਟਰ ਦੇ ਵਿੱਚ। ਜੇ ਚਾਲੀ ਬਿਆਲੀ ਹਜ਼ਾਰ ਰੁਪਏ ਦਾ ਤੁਹਾਡਾ ਪੈਸੇ ਬਜਟ ਹੈਗਾ ਆ ਤੇ ਤੁਸੀਂ ਛੋਟੇ ਸਕੂਟਰ ਤੇ ਨਾ ਜਾਓ ਜੀ, ਬੜੇ ਸਕੂਟਰ ਤੇ ਆਓ ਜੀ। ਬੜਾ ਸਕੂਟਰ ਲਓ, ਬੜੇ ਟਾਇਰਾਂ ਦੇ ਵਿੱਚ ਸਕੂਟਰ ਲਓ, ਚਲਾਈ ਚਲਾ ਕੇ ਦੇਖੋ ਜੀ। ਉਹ ਸਕੂਟਰ ਵੀ ਚਲਾ ਕੇ ਦੇਖ ਲਓ ਜੀ, ਆਹ ਸਕੂਟਰ ਵੀ ਚਲਾ ਕੇ ਦੇਖ ਲਓ ਜੀ। ਜਿਹੜਾ ਤੁਸੀਂ ਚਾਲੀ ਚੁਲੀ ਹਜ਼ਾਰ ਰੁਪਏ ਦਾ ਸਕੂਟਰ ਖਰੀਦਦੇ ਪਏ ਹੋ ਜੀ, ਉਹ ਤੀਹ ਹਜ਼ਾਰ ਰੁਪਏ ਨੂੰ ਚੱਕੋ ਜੀ। ਤੀਹ ਹਜ਼ਾਰ ਰੁਪਏ ਦਾ ਰੇਟ ਲਾਇਆ ਹੋਇਆ। ਪੰਜ ਤੋਂ ਛੇ ਕਲਰ ਅਵੇਲੇਬਲ ਹੈਗੇ ਨੇ ਜੀ ਇਹਦੇ ਵਿੱਚ।
ਜੀ।
ਲੋਕਾਂ ਦੀ ਖਾਸ ਡਿਮਾਂਡ ਰਹਿੰਦੀ ਹੈ ਜੀ ਗੋਲ ਲਾਈਟ ਸਕੂਟਰ ਦੀ।
ਹੂੰ।
ਗੋਲ ਲਾਈਟ ਸਕੂਟਰ ਦੀ ਲੋਕਾਂ ਦੀ ਖਾਸ ਡਿਮਾਂਡ ਹੈਗੀ ਹੈ ਜੀ।
ਹੂੰ।
ਇੰਨਾ ਡਿਮਾਂਡਡ ਸਕੂਟਰ ਹੈਗਾ ਜੀ, ਪਪੂਲਰ ਸਕੂਟਰ ਹੈਗਾ ਜੀ। ਤੁਸੀਂ ਪਹਿਲਾਂ ਵੀ ਵੀਡੀਓ ਬਣਾਈਆਂ ਨੇ, ਬੜਾ ਪਪੂਲਰ ਸਕੂਟਰ ਹੈਗਾ ਜੀ।
ਜੀ। ਹੂੰ।
ਰੇਟ ਸਿਰਫ ਔਰ ਸਿਰਫ ਸੈਂਤੀ ਹਜ਼ਾਰ ਰੁਪਏ ਤੋਂ ਸਟਾਰਟ ਹੈ ਜੀ ਸਾਡੇ ਕੋਲ, ਸੈਂਤੀ ਹਜ਼ਾਰ ਰੁਪਏ ਤੋਂ।
ਹੂੰ।
ਗੋਲ ਲਾਈਟ ਸਕੂਟਰ ਸੈਂਤੀ ਹਜ਼ਾਰ ਰੁਪਏ ਤੋਂ ਸਟਾਰਟ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹੂੰਗਾ। ਫਿਰ ਤੁਹਾਡਾ ਐਕਟਿਵਾ ਦੇ ਵਿੱਚ ਤੁਹਾਨੂੰ ਅਸੀਂ ਦਿਖਾਈ ਦਿੱਤਾ ਜੀ, ਐਕਟਿਵਾ ਸਕੂਟਰ ਸਾਡਾ ਜਿਹੜਾ ਹੈਗਾ, ਇਹਦੇ ਵਿੱਚ ਪੰਜ ਤੋਂ ਛੇ ਕਲਰ ਅਵੇਲੇਬਲ ਹੈਗੇ ਨੇ ਜੀ।
ਆ ਪਾਇਓ ਕੈਮਰਾ ਜੀ। ਹੂੰ।
ਰੇਟ ਸਟਾਰਟ ਸਿਰਫ ਪੰਤਾਲੀ ਹਜ਼ਾਰ ਰੁਪਏ ਜੀ।
ਹੂੰ।
ਸਾਡੇ ਕੋਲ ਆ ਕੇ ਨਾ ਲੈਡ ਬੈਟਰੀ ਦੇ ਵਿੱਚ ਸਕੂਟਰ ਨਾ ਮੰਗੋ, ਸਾਨੂੰ ਆ ਕੇ ਐ ਕਹੋ ਕਿ ਅਸੀਂ ਲਿਥੀਅਮ ਦੇ ਵਿੱਚ ਸਕੂਟਰ ਲੈਣਾ ਜੀ।
ਹੂੰ। ਹੂੰ।
ਜੋ ਪ੍ਰਾਈਸਿੰਗ ਤੁਹਾਨੂੰ ਮਾਰਕੀਟ ਦੇ ਵਿੱਚ ਲੈਡ ਦੇ ਵਿੱਚ ਮਿਲਦੀ ਹੈਗੀ, ਅਸੀਂ ਲਿਥੀਅਮ ਦੇ ਵਿੱਚ ਦੇ ਰਹੇ ਹਾਂ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ ਜੀ, ਮਾਰਕੀਟ ਦੇ ਵਿੱਚ ਬੜਾ ਵਧੀਆ ਟ੍ਰੈਂਡ ਚੱਲਦਾ ਹੈ ਜੀ, ਅਸੀਂ ਤੁਹਾਨੂੰ ਚਾਂਦੀ ਦਾ ਸਿੱਕਾ ਦੇ ਦਾਂਗੇ ਜੀ, ਅਸੀਂ ਤੁਹਾਨੂੰ ਬੱਤੀ ਇੰਚ ਐਲਈਡੀ ਦੇ ਦਾਂਗੇ ਜੀ, ਇਹ ਦੇ ਦਾਂਗੇ, ਉਹ ਦੇ ਦਾਂਗੇ। ਤੁਸੀਂ ਗਿਫਟ ਦੇ ਪਿੱਛੇ ਨਾ ਜਾਓ ਜੀ।
ਹੂੰ।
ਅਸੀਂ ਤੁਹਾਨੂੰ ਪ੍ਰਾਈਸਿੰਗ ਹੀ ਇਹੋ ਜਿਹੀ ਦੇ ਰਹੇ ਹੈਗੇ ਆ ਕਿ ਤੁਹਾਨੂੰ ਗਿਫਟਾਂ ਦੀ ਲੋੜ ਹੀ ਨਹੀਂ ਪਏਗੀ।
ਹੂੰ।
ਗਿਫਟ ਲੈਣੇ ਨੇ।
ਜੀ ਗਿਫਟ ਮੈਂ ਵੀ ਦਊਂਗਾ ਜੀ, ਇਹ ਨਹੀਂ ਹੈਗਾ ਨਹੀਂ ਦਊਂਗਾ ਜੀ। ਸਕ੍ਰੈਚ ਕਾਰਡ ਦੀ ਮੇਰੀ ਸਕੀਮ ਚੱਲਦੀ ਪਈ ਹੈ ਜੀ, ਦੋ ਸੌ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਦੀ ਸਕੀਮ ਹੈਗੀ ਹੈ ਜੀ।
ਜੀ।
ਸਮਾਰਟ ਵਾਚ ਹੈਗੀ ਹੈ ਜੀ, ਏਅਰਪੋਡ ਹੈਗੇ ਹੈ ਜੀ, ਇੱਕ ਇਅਰ ਫ੍ਰੀ ਮੇਨਟੇਨੈਂਸ ਹੈਗੀ ਹੈ, ਇੱਕ ਇਲੈਕਟ੍ਰਿਕ ਸਕੂਟਰ ਵੀ ਹੈਗਾ ਜੀ।
ਹੂੰ ਅੱਛਾ।
ਇਹ ਨਹੀਂ ਹੈਗਾ ਕਿ ਸਕੂਟਰ ਨਹੀਂ ਹੈਗਾ। ਕੋਈ ਵੀ ਕਾਰਡ ਮੇਰਾ ਖਾਲੀ ਨਹੀਂ ਜਾਏਗਾ। ਕਸਟਮਰ ਨੇ ਜੇ ਅਗੇਨ ਟਰਾਈ ਕਰਨੀ ਹੈ, ਕਈ ਵਾਰ ਮਨ ਹੁੰਦਾ ਹੈ ਕਸਟਮਰ ਦਾ ਜੀ ਮੈਨੂੰ ਏਅਰਪੋਡ ਨਿਕਲ ਗਏ, ਮੈਂ ਇੱਕ ਟਰਾਈ ਹੋਰ ਕਰਨਾ ਚਾਹੁੰਦਾ ਹੈ, ਮੇਰੇ ਲਈ ਖੁੱਲਾ ਸੱਦਾ ਹੈ ਜੀ, ਉਹ ਦੂਜੀ ਟਰਾਈ ਫਿਰ ਮਾਰ ਲਵੇ। ਉਹਨੂੰ ਪੰਜ ਹਜ਼ਾਰ ਨਿਕਲੇ, ਮੈਂ ਪੰਜ ਹਜ਼ਾਰ ਲੈਸ ਕਰੂੰਗਾ ਜੀ।
ਹੂੰ ਜੀ।
ਉਹਨੂੰ ਸਕੂਟਰ ਨਿਕਲੇ, ਮੈਂ ਸਕੂਟਰ ਦਊਂਗਾ ਜੀ। ਅਸੀਂ ਇਹ ਨਹੀਂ ਕਹੂੰਗੇ ਕਿ ਭਾਈ ਸਾਹਿਬ ਤੁਸੀਂ ਇੱਕ ਵਾਰੀ ਕੱਢ ਲਿਆ ਜੀ, ਇਸ ਤੋਂ ਬਾਅਦ ਕੱਢਣਾ ਨਹੀਂ ਹੈਗਾ ਜੀ, ਤੁਹਾਡਾ ਦੋ ਸੌ ਨਿਕਲਿਆ, ਪੰਜ ਸੌ ਨਿਕਲਿਆ, ਹਜ਼ਾਰ ਨਿਕਲਿਆ।
ਹੂੰ
ਟਰਾਈ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਹੈ।
ਹੂੰ
ਜਿਹੜਾ ਟਰਾਈ ਕਰਨ ਤੋਂ ਬਾਅਦ ਜੋ ਉਹਨੂੰ ਪਸੰਦ ਹੋਏਗਾ ਉਹ ਉਹ ਗਿਫਟ ਆਪਣਾ ਲੈ ਸਕਦਾ ਹੈ। ਉਸ ਤੋਂ ਇਲਾਵਾ ਅਸੀਂ ਦੇਖੋ ਜੀ ਇੱਕ ਸਪੈਸ਼ਲ ਨਾ ਬੱਚਿਆਂ ਲਈ, ਬੱਚੇ ਨਾਲ ਆਉਂਦੇ ਨੇ ਜੀ ਸਕੂਟਰ, ਅਸੀਂ ਟੌਫੀਜ਼ ਦਾ ਇੱਕ ਸਟਾਰਟਅਪ ਕਰਿਆ ਕਿ ਟੌਫੀਜ਼ ਇੱਕ ਉਹਨਾਂ ਲਈ ਗਿਫਟ, ਇੱਕ ਸਕ੍ਰੈਚ ਕਾਰਡ, ਇੱਕ ਬੈਗ ਮੈਂ ਜ਼ਰੂਰ ਨਾਲ ਦੇ ਰਿਹਾ ਜੀ।
ਹੂੰ ਹੂੰ ਹੂੰ
ਕਿਉਂ ਦੇ ਰਿਹਾ? ਇਹ ਰੀਜ਼ਨ ਹੈ ਜੀ ਬੈਗ ਦਾ, ਜਿਹੜੇ ਤੁਸੀਂ ਇਹ ਸਕੂਟਰ ਦੇ ਵਿੱਚ ਪੈਸੇ ਬਚਾਏ ਨੇ, ਇਹ ਸਕੂਟਰ ਦੇ ਪੈਸੇ ਬਚਾਏ ਹੋਏ ਤੁਸੀਂ ਆਹ ਬੈਗ 'ਚ ਲੈ ਕੇ ਜਾਓ ਸਾਡੇ ਕੋਲੋਂ, ਬਾਜ਼ਾਰ ਜਾਓ, ਸ਼ਾਪਿੰਗ ਕਰੋ ਜੀ।
ਹੂੰ ਹੂੰ
ਛੇ ਹਜ਼ਾਰ ਦੀ ਐਲ ਈ ਡੀ ਆ ਜਾਣੀ, ਨੌ ਹਜ਼ਾਰ ਫਿਰ ਬਚ ਜਾਣਾ।
ਹੂੰ
ਛੇ ਹਜ਼ਾਰ ਤੋਂ ਉੱਪਰ ਐਲ ਈ ਡੀ ਨਹੀਂ ਹੈਗੀ। ਕੋਈ ਡੀਲਰ ਤੁਹਾਨੂੰ ਕਹਿੰਦਾ ਨਾ ਜੀ ਐਲ ਈ ਡੀ, ਉਹ ਪੰਜ ਹਜ਼ਾਰ ਰੁਪਏ ਤੋਂ ਉੱਪਰ ਪੈਸੇ ਨਹੀਂ ਕੱਢਦਾ ਜੀ।
ਅੱਛਾ, ਇੱਕ ਹੋਰ ਵੀ ਚੀਜ਼ ਹੈ, ਬ੍ਰਾਂਡ ਨਹੀਂ ਕੋਈ ਪਤਾ ਕਿਹੜਾ ਬ੍ਰਾਂਡ ਮੈਂ ਲੈਣਾ, ਕਿੰਨੇ ਇੰਚ ਦੀ ਲੈਣੀ ਹੈ।
ਬ੍ਰਾਂਡ ਨਹੀਂ ਕੋਈ ਪਤਾ, ਬਿਨਾਂ ਬ੍ਰਾਂਡ ਤੋਂ ਪਿਆ, ਕਿੰਨੇ ਇੰਚ ਦੀ ਲੈਣੀ ਹੈ ਜੀ, ਕੋਈ ਗਰੰਟੀ ਵਾਰੰਟੀ ਨਹੀਂ ਜੀ ਉਹਦੀ।
ਹੂੰ ਅੱਛਾ, ਲੋੜ ਹੈ ਵੀ ਕਿ ਨਹੀਂ ਹੈ।
ਗਿਫਟ ਵਾਲੀ ਆਈਟਮ ਦੀ ਕੋਈ ਗਰੰਟੀ ਵਾਰੰਟੀ ਨਹੀਂ ਜੀ। ਤੁਹਾਨੂੰ ਵੀ ਪਤਾ ਹੈ ਜੀ, ਮੈਨੂੰ ਵੀ ਪਤਾ ਹੈ, ਗਿਫਟ ਵਾਲੀ ਆਈਟਮ ਦੀ ਕੋਈ ਗਰੰਟੀ ਵਾਰੰਟੀ ਨਹੀਂ।
ਹੂੰ ਹੂੰ
ਜਾ ਕੇ ਚੱਲੇ ਨਾ ਚੱਲੇ ਤੁਹਾਡੀ ਹੈ ਜੀ, ਠੀਕ ਹੈ ਜੀ। ਤੁਸੀਂ ਆਪਣੀ ਮਨਪਸੰਦ ਦੀ ਲਓ। ਹੋ ਸਕਦਾ ਤੁਸੀਂ ਬੱਤੀ ਲੈਣੀ ਨਾ ਹੋਵੇ, ਤੁਹਾਡਾ ਮਨ ਹੀ ਤਰਤਾਲੀ ਦਾ ਲੈਣ ਦਾ ਹੋਵੇ ਜਾਂ ਪਚਵੰਜਾ ਲੈਣ ਦਾ ਹੋਵੇ,
ਹੂੰ ਨਾਲੇ ਭਾਜੀ ਸਵਾਲ ਇਸ ਗੱਲ ਦਾ ਹੈ ਜੀ, ਆਪਾਂ ਨੇ ਸਕੂਟਰ ਲੈਣਾ ਹੈ ਕਿ ਗਿਫਟ ਲੈਣਾ ਹੈ?
ਗਿਫਟ ਲੈਣਾ ਹੈ ਜੀ, ਮੁੱਕਦੀ ਗੱਲ ਹੈ ਜੀ।
ਹਾਂ, ਲੈਣਾ ਤਾਂ ਸਕੂਟਰ ਹੈ ਸੀ। ਇਲੈਕਟ੍ਰਿਕ ਸਕੂਟਰ ਦੀ ਦੁਨੀਆ ਦੇ ਵਿੱਚ ਮੈਂ ਕਹਿੰਦਾ ਨਾਂ ਹੈ ਜੀ Baba Motors ਵਾਲਿਆਂ ਦਾ। ਗਿਫਟਿੰਗ ਪਿੱਛੇ ਨਹੀਂ ਜਾਣਾ, ਸਕੂਟਰ ਲੈਣਾ, ਜੈਨੂਅਨ ਸਕੂਟਰ ਲੈਣਾ ਸੀ, ਸਹੀ ਸਕੂਟਰ ਲੈਣਾ ਹੈ ਔਰ ਸਹੀ ਮਾਈਲੇਜ ਹੋਵੇ, ਸਹੀ ਪਿਕਅਪ ਹੋਵੇ ਔਰ ਸਹੀ ਉਹਦੀ ਪ੍ਰਾਈਸਿੰਗ ਹੋਵੇ। ਇੱਥੇ ਗੱਲ ਅੜਦੀ ਹੈ ਜੀ। ਆਹ ਦੇਖੋ ਜੀ, ਇਹਨਾਂ ਨਾਲ ਜਿਹੜਾ ਸਕੂਟਰ ਦੀ ਗੱਲ ਕਰ ਰਹੇ ਹਾਂ ਜੀ ਲੀਥੀਅਮ ਦੇ ਵਿੱਚ ਜੀ। ਦੇਖੋ, ਮੈਂ ਬਾਰ-ਬਾਰ ਕਹਿ ਰਿਹਾ, ਟੈਕਨੀਕਲੀ ਚੀਜ਼ਾਂ ਨੂੰ ਸਮਝਣਾ ਜ਼ਰੂਰੀ ਹੈ, ਨਾ ਕਿ ਗਿਫਟਿੰਗ ਦੇ ਪਿੱਛੇ ਭੱਜਣਾ ਜੀ। ਇੰਨੀ ਕੁ ਤਾਂ ਸੇਵਿੰਗ ਕਰ ਹੀ ਦੇਣੀ ਜੀ ਇਹਨਾਂ ਨੇ ਜੀ। ਲਓ ਜੀ, ਕਮਾਲ ਦੀ ਗੱਲ ਹੈ
ਦੇਖੋ ਜੀ, ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਹੈਗੇ ਨੇ ਜੀ, ਵਾਈਟ, ਸਿਲਵਰ, ਬਲੈਕ, ਠੀਕ ਹੈ ਜੀ।
ਜੀ। ਹੂੰ
ਅਵੇਲੇਬਿਲਟੀ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਜੀ, ਜਿੰਨਾ ਮਰਜ਼ੀ ਸਟਾਕ ਲੈ ਲਓ ਜੀ, ਮਿਲੇਗਾ ਤੁਹਾਨੂੰ, ਦਬਾ ਕੇ ਮਿਲੇਗਾ ਜੀ, ਠੀਕ ਹੈ ਜੀ।
ਹੂੰ ਜੀ।
ਕੋਕਾ ਪੀਸ ਹੈਗਾ ਸਕੂਟਰ ਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਹ ਸਾਡਾ ਘੋੜਾ ਮਾਡਲ ਜੀ, ਠੀਕ ਹੈ ਜੀ।
ਹੂੰ ਹੂੰ
ਆ ਲਓ ਜੀ, ਪ੍ਰਾਈਸਿੰਗ ਸਿਰਫ ਔਰ ਸਿਰਫ ਪਚਵੰਜਾ ਹਜ਼ਾਰ ਰੁਪਇਆ ਜੀ, ਘੋੜਾ ਮਾਡਲ।
ਵਾਹ ਜੀ ਵਾਹ। ਹੂੰ
ਅਸੀਂ ਨਾ ਕੀ ਕਰਿਆ ਜੀ, ਇਸ ਵਾਰ ਦੀਵਾਲੀ ਦੇ ਨਾ ਸਾਰਿਆਂ ਦੇ ਰੇਟ ਸੇਮ ਕਰਤੇ ਜੀ।
ਹੂੰ
ਜਿਹੜੇ ਆ ਵੱਡੇ ਸਕੂਟਰ ਸਾਡੇ ਸੀਗੇ ਸਾਰਿਆਂ ਦੇ ਰੇਟ ਸੇਮ ਕਰਤੇ ਕਿ ਅਸੀਂ ਕਸਟਮਰ ਸਾਰੇ ਨੂੰ ਖੁਸ਼ ਕਰਤਾ ਜੀ ਕਿ ਤੁਸੀਂ ਭਾਈ ਸਾਹਿਬ ਚਾਹੇ ਆਹ ਲੈ ਜਾਓ, ਚਾਹੇ ਆਹ ਲੈ ਜਾਓ, ਚਾਹੇ ਉਹ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ ਜੀ।
ਜੀ।
ਆਹ ਸਕੂਟਰ ਨਵੀਂ ਲੁੱਕ ਦੇ ਵਿੱਚ ਹੈਗਾ ਜੀ, ਨਵੀਂ ਲਾਈਟਿੰਗ ਦੇ ਵਿੱਚ ਹੈਗਾ, ਰੇਂਜ ਰੋਵਰ ਕਹਿੰਦੇ ਨੇ ਇਹਨੂੰ ਜੀ।
ਹੂੰ ਹੂੰ
ਸਿਰਫ ਔਰ ਸਿਰਫ ਪਚਵੰਜਾ ਹਜ਼ਾਰ ਰੁਪਇਆ ਜੀ।
ਲਓ ਜੀ।
ਛੇ ਬੈਟਰੀਆਂ ਰਹਿਣ ਵਾਲੀਆਂ ਨੇ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹਦੇ ਵਿੱਚ ਵੀ ਛੇ ਬੈਟਰੀਆਂ ਨੇ ਜੀ, ਇਹਦੇ ਵਿੱਚ ਵੀ ਛੇ ਬੈਟਰੀਆਂ ਨੇ।
ਹੂੰ
ਉਸ ਤੋਂ ਬਾਅਦ ਆ ਗਿਆ ਜੀ B M W।
ਜੀ।
ਲੋਕਾਂ ਦੀ ਖਾਸ ਡਿਮਾਂਡ ਹੈਗੀ ਹੈ B M W।
ਹੂੰ।
B M W ਦੇ ਵਿੱਚ ਮੇਰੇ ਕੋਲ ਰੰਗ ਤੁਹਾਨੂੰ ਦੋ ਮਿਲ ਪਾਣਗੇ ਜੀ, ਬਲੈਕ ਹੈ ਔਰ ਗ੍ਰੇ।
ਜੀ।
ਇਸ ਤੋਂ ਇਲਾਵਾ ਇੱਕ ਸਿਲਕੀ ਗ੍ਰੀਨ ਆਉਂਦਾ ਹੈ ਕਲਰ, ਆਊਟ ਆਫ ਸਟਾਕ ਹੈ ਜੀ ਇਸ ਵਕਤ। ਜੇ ਕਿਸੇ ਕਸਟਮਰ ਦੀ ਡਿਮਾਂਡ ਹੈਗੀ ਹੈ, ਬੁਕਿੰਗ ਦੇ ਉੱਤੇ ਚਾਰ ਤੋਂ ਪੰਜ ਦਿਨ ਵੇਟਿੰਗ ਹੈਗੀ ਹੈ ਜੀ, ਮਿਲ ਜਾਏਗਾ ਸਕੂਟਰ। B M W ਦਾ ਪ੍ਰਾਈਸ ਵੀ ਛੇ ਬੈਟਰੀਆਂ ਔਰ ਸਿਰਫ ਔਰ ਸਿਰਫ ਪਚਵੰਜਾ ਹਜ਼ਾਰ ਰੁਪਏ ਜੀ। ਛੇ ਬੈਟਰੀਆਂ ਨਾਲ ਰੇਟ ਦੇ ਰਹੇ ਹਾਂ ਜੀ ਅਸੀਂ, ਪੰਜ ਬੈਟਰੀਆਂ ਨਾਲ ਰੇਟ ਨਹੀਂ ਦੇ ਰਹੇ ਹੈਗੇ ਕਿਸੇ ਵੀ ਸਕੂਟਰ ਦਾ। ਛੇ ਛੇ ਬੈਟਰੀਆਂ ਦੇ ਨਾਲ ਸਕੂਟਰ ਦਾ ਇਹ ਰੇਟ ਹੈਗਾ ਜੀ। ਸਿਰਫ ਆਫਰ ਮਾਡਲ ਹੈਗਾ ਸਾਡਾ ਜਿਹੜਾ ਹੈਗਾ ਹੈ, you light ਵਾਲਾ ਮਾਡਲ ਆਫਰ ਦੇ ਵਿੱਚ ਹੈਗਾ ਜੀ।
ਆਹ ਵਾਲਾ।
ਬੈਸਟ ਆਫਰ ਦੇ ਵਿੱਚ ਹੈਗਾ ਜੀ। ਤੁਸੀਂ ਇਹਨੂੰ ਛੱਡੋ ਜੀ, ਤੁਸੀਂ ਆਹ ਸਕੂਟਰ ਨੂੰ ਚੱਕੋ ਜੀ।
ਹੂੰ।
ਸਿਰਫ ਔਰ ਸਿਰਫ ਸੱਠ ਹਜ਼ਾਰ ਰੁਪਈਆ ਲੀਥੀਅਮ ਬੈਟਰੀ ਦੇ ਨਾਲ, ਜਿਹਦੇ ਵਿੱਚ ਮੋਟਰ ਕੰਟਰੋਲਰ, ਬੈਟਰੀ ਚਾਰਜਰ, ਸਾਰੇ ਚਾਰੇ ਚੀਜ਼ਾਂ ਦੀ ਇੱਕ ਇਅਰ ਵਾਰੰਟੀ ਰਹੇਗੀ।
ਹੂੰ
ਡੇਢ ਕਿਲੋਵਾਟ ਦੀ ਲੀਥੀਅਮ ਬੈਟਰੀ ਦੇ ਨਾਲ ਸਕੂਟਰ ਅਸੀਂ ਦੇ ਰਹੇ ਹੈਗੇ ਆ ਜੀ। ਇਸ ਤੋਂ ਨੀਚੇ ਸਕੂਟਰ ਤੁਹਾਨੂੰ ਨਹੀਂ ਮਿਲ ਪਾਣਾ ਜੀ। ਆਹ ਦੇਖ ਲਓ ਜੀ, ਆਹ ਤੁਸੀਂ ਕਲਰ ਦੇਖਣਾ ਹੈ, ਆਹ ਸਿਲਵਰ ਕਲਰ ਆ ਗਿਆ ਜੀ ਇਹਦੇ ਵਿੱਚ। ਇੱਕ ਕਲਰ ਇਹਦੇ ਵਿੱਚ ਬਲੈਕ ਮਿਲ ਜਾਏਗਾ ਤੁਹਾਨੂੰ ਜੀ। ਵਾਈਟ, ਬਲੈਕ ਔਰ ਸਿਲਵਰ। ਮੈਂ ਬਾਰ-ਬਾਰ ਅਪੀਲ ਕਰਨਾ ਚਾਹੂੰਗਾ ਸਾਰੇ ਹੀ ਆਪਣੇ ਕਸਟਮਰਸ ਨੂੰ, ਦੋਸਤਾਂ ਨੂੰ, ਫਰੈਂਡਸ ਨੂੰ ਕਿ ਤੁਸੀਂ ਸਿੰਗਲ ਬੈਟਰੀ ਵਾਲਾ ਸਕੂਟਰ ਲਓ, ਤੁਸੀਂ ਛੇ ਬੈਟਰੀ ਦੇ ਉੱਤੇ ਜਾਂ ਪੰਜ ਬੈਟਰੀ ਦੇ ਵਿੱਚ ਇਹ ਸਕੂਟਰ ਤੇ ਨਾ ਜਾਓ ਜੀ। ਜੇ ਬੜੇ ਸਕੂਟਰ ਲੈਣ ਦਾ ਮਨ ਹੈਗਾ ਜੀ, ਸਭ ਤੋਂ ਵਧੀਆ ਆਫਰ ਹੈ ਜੀ ਦੀਵਾਲੀ ਦੇ ਉੱਤੇ, ਇਸ ਤੋਂ ਵਧੀਆ ਆਫਰ ਕੋਈ ਨਹੀਂ ਦੇ ਸਕਦਾ ਜੀ। ਸਿਰਫ ਔਰ ਸਿਰਫ ਪ੍ਰਾਈਸ ਸੱਠ ਹਜ਼ਾਰ ਰੁਪਈਆ ਜੀ। ਐਕਟਿਵਾ ਮਾਡਲ ਜਿਹੜਾ ਹੈਗਾ ਜੀ ਇਹ, ਉਹਦਾ ਵੀ ਪ੍ਰਾਈਸ ਸਿਰਫ ਸਟਾਰਟਿੰਗ ਪ੍ਰਾਈਸ ਪੰਤਾਲੀ ਹਜ਼ਾਰ ਰੁਪਏ ਤੋਂ ਸਟਾਰਟ ਹੈ ਜੀ, ਬਾਰਾਂ ਇੰਚ ਵੀਲ ਦੇ ਵਿੱਚ। ਦਸ ਇੰਚ ਵਾਲਾ ਸਕੂਟਰ ਨੂੰ ਭੁੱਲ ਜਾਓ ਜੀ, ਛੋਟੇ ਸਕੂਟਰਾਂ ਨੂੰ ਭੁੱਲ ਜਾਓ, ਵੱਡੇ ਸਕੂਟਰ ਲਓ ਜੀ। ਵੱਡੇ ਸਕੂਟਰ ਦੇ ਰੇਟ ਇੰਨੇ ਕੁ ਅਸੀਂ ਡਾਊਨ ਕਰ ਕਰ ਦਿੱਤੇ ਹੋਏ ਨੇ ਕਿ ਤੁਸੀਂ ਛੋਟੇ ਸਕੂਟਰ ਵੱਲ ਮੂੰਹ ਵੀ ਨਹੀਂ ਕਰਨਾ ਹੈਗਾ ਜੀ।
ਹੂੰ ਚਲਿਏ ਜੀ ਕਲੋਜ਼ਿੰਗ ਜੀ ਹੁਣ ਜੀ।
ਹਾਂਜੀ ਸਰ, ਹਾਂਜੀ।
ਲਓ ਜੀ, ਗੱਲਾਂ ਤਾਂ ਬਹੁਤ ਹੈ ਜੀ baba motors ropar ਵਾਲਿਆਂ ਦੇ ਜੀ। ਨੌਂ ਵਜੇ ਦਾ ਪੂਰੇ ਪੰਜਾਬ ਦੇ ਵਿੱਚ ਟੈਕਨੀਕਲ ਨੌਲੇਜ ਦੇ ਹਿਸਾਬ ਨਾਲ ਸਕੂਟਰ ਖਰੀਦਿਓ ਜੀ। ਬਿਲਕੁਲ ਜੀ, Balle Balle Films & Records ਬੜੀ ਜ਼ਿੰਮੇਵਾਰੀ ਨਾਲ ਕਹਿ ਰਹੇ ਜੀ ਕਿ ਇਹਨਾਂ ਦਾ ਨਾਂ ਪੂਰੇ ਪੰਜਾਬ ਦੇ ਵਿੱਚ ਹੈ ਟੈਕਨੀਕਲ ਨੌਲੇਜ ਦੇ ਹਿਸਾਬ ਦੇ ਨਾਲ ਜੀ। ਸਕੂਟਰ ਖਰੀਦਣ ਤੋਂ ਪਹਿਲਾਂ ਮੈਂ ਕਹਿੰਦਾ ਇਹਨਾਂ ਭਾਜੀ ਨੂੰ ਆ ਕੇ ਮਿਲ ਲਿਓ, ਬਸ ਇੰਨਾ ਹੀ ਬਹੁਤ ਹੈ, ਮਿਲ ਲਿਓ, ਜਾਣਕਾਰੀ ਲੈ ਲਿਓ।
ਤੁਹਾਨੂੰ ਮਿਲਣ ਦੀ ਵੀ ਲੋੜ ਨਹੀਂ ਹੈਗੀ। ਤੁਸੀਂ ਕੋਈ ਵੀ ਟੈਕਨੀਕਲ ਸਾਨੂੰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਜੀ।
ਬੋਲੋ ਜੀ।
ਅਠਾਨਵੇਂ ਸੱਤ ਸੌ ਇਕਾਹਠ ਪਚਾਸੀ ਨੌਂ ਸੌ ਸੱਠ।
ਜੀ।
ਮੈਂ ਦੁਬਾਰਾ ਰਿਪੀਟ ਕਰਨਾ ਚਾਹੂੰਗਾ ਜੀ, ਅਠਾਨਵੇਂ ਸੱਤ ਸੌ ਇਕਾਹਠ ਪਚਾਸੀ ਨੌਂ ਸੌ ਸੱਠ।
ਜੀ। ਹੂੰ।
ਦੂਜਾ ਨੰਬਰ ਜੀ ਸੱਤ ਸੌ ਨੜਿੰਨਵੇਂ ਉਨੱਤੀ ਚਾਰ ਨੜਿੰਨਵੇਂ।
ਹੂੰ।
ਫਿਰ ਮੈਂ ਰਿਪੀਟ ਕਰ ਦਿੰਦਾ ਜੀ, ਸੱਤ ਸੌ ਪੂਰਾ ਜੀ, ਸੱਤ ਜ਼ੀਰੋ ਜ਼ੀਰੋ ਨੌਂ ਨੌਂ ਦੋ ਨੌਂ ਚਾਰ ਨੌਂ ਨੌਂ। ਤੁਸੀਂ ਐਨੀ ਟਾਈਮ, ਕਿਸੇ ਵੀ ਟਾਈਮ ਤੇ ਸਾਨੂੰ ਕਾਲ ਕਰ ਸਕਦੇ ਹੋ। ਜਿਹੜੇ ਸਾਡੇ ਵੀਰ ਭਰਾ ਫੋਰਨ ਕੰਟਰੀਜ਼ ਦੇ ਵਿੱਚ ਬੈਠ ਕੇ ਦੇਖਦੇ ਪਏ ਨੇ, ਉਹ ਵੀ ਸਾਨੂੰ ਕਿਸੇ ਵੀ ਟਾਈਮ ਤੇ ਕਾਲ ਕਰ ਸਕਦੇ ਆ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਪਰੇਸ਼ਾਨੀ ਹੈਗੀ ਹੈ, ਸਾਨੂੰ ਕੋਈ ਟੈਕਨੀਕਲ ਪੁੱਛਣਾ ਹੈਗਾ ਆ ਤਾਂ ਉਹ ਸਾਨੂੰ ਪੁੱਛ ਸਕਦੇ ਨੇ। ਅਸੀਂ ਉਹਨਾਂ ਲਈ ਹਰ ਟਾਈਮ ਦੇ ਵਿੱਚ ਅਵੇਲੇਬਲ ਹੈਗੇ ਆ। ਇਨ ਕੇਸ ਅਸੀਂ ਅਵੇਲੇਬਲ ਨਹੀਂ ਹੈਗੇ, ਤੁਸੀਂ ਮੈਸੇਜ ਛੱਡ ਪਾ ਕੇ ਛੱਡ ਦਿਓ ਸਾਨੂੰ WhatsApp ਦੇ ਉੱਤੇ, ਅਸੀਂ ਤੁਹਾਨੂੰ ਬੈਕ ਕਾਲ ਰਿਵਰਟ ਕਰ ਦਾਂਗੇ ਜੀ।
ਲਓ ਜੀ, ਇੰਨੀ ਵਧੀਆ ਫੈਸਿਲਿਟੀ ਜੀ। ਸ਼ੋਰੂਮ ਤੇ ਵੀ ਆਓ, ਫੋਨ ਵੀ ਕਰੋ ਜੀ। ਮੈਂ ਕਹਿੰਦਾ ਬਾਬਾ ਮੋਟਰਸ ਵਾਲਿਆਂ ਨੂੰ ਕੰਸਲਟ ਕਰ ਲਿਓ। ਕੰਸਲਟ ਬੜਾ ਵਧੀਆ ਸ਼ਬਦ ਹੈ ਵੀ ਕੰਸਲਟ ਕਰ ਲਿਓ ਜੀ ਇਹਨਾਂ ਨੂੰ। ਸਕੂਟਰ ਲੈਣ ਤੋਂ ਪਹਿਲਾਂ ਕੰਸਲਟੇਸ਼ਨ ਬਹੁਤ ਜ਼ਰੂਰੀ ਹੈ ਕਿਸੇ ਟੈਕਨੀਕਲ ਬੰਦੇ ਦੀ ਜੀ। ਪੂਰੇ ਪੰਜਾਬ ਦੇ ਵਿੱਚ ਬੜੇ ਸਮੇਂ ਤੋਂ ਲੱਗੇ ਹੋਏ ਨੇ baba motors ropar ਵਾਲੇ। ਲੋਕੇਸ਼ਨ ਸੁਣ ਲਓ ਜਰਾ ਧਿਆਨ ਨਾਲ। ਭਾਜੀ, ਦੱਸਿਓ ਜੀ ਲੋਕੇਸ਼ਨ ਜੀ।
ਲੋਕੇਸ਼ਨ ਅਨੀਸ਼ ਜੀ ਦੱਸਦੇ ਸਰ ਸਾਡੇ।
ਲੋਕੇਸ਼ਨ ਵੀਰ ਜੀ, ਜਦੋਂ ਆਪਾਂ ਰੋਪੜ ਨੂੰ ਆਉਂਦੇ ਨੇ ਜੀ ਜਲੰਧਰ ਵਾਲੇ ਰੋਡ ਦੇ ਉੱਤੋਂ ਤਾਂ ਜਦੋਂ ਆਪਾਂ ਸੁਰਜੀਤ ਦੀ ਲਾਈਟਾਂ ਕ੍ਰੋਸ ਕਰਦੇ ਨੇ ਜੀ, ਉਸ ਤੋਂ ਦੋ ਕਿਲੋਮੀਟਰ ਅੱਗੇ ਆ ਕੇ ਮੋਰਿੰਡਾ ਚੌਂਕ ਹੈਗਾ ਜੀ, ਉਸ ਤੋਂ ਲੈਫਟ ਹੋ ਜਾਣਾ ਜੀ।
ਜੀ,
ਤੀਜਾ ਚੌਥਾ ਸ਼ੋਰੂਮ ਸਾਡੇ ਕੋਲ ਆਪਣਾ ਹੈਗਾ ਹੈ। ਜਿਹੜਾ ਚੰਡੀਗੜ੍ਹ ਵਾਲੀ ਸਾਈਡ ਤੋਂ ਆ ਰਿਹਾ ਹੈ ਵੀਰ ਜੀ, ਪਾਵਰ ਕਲੋਨੀ ਦੀ ਲਾਈਟਾਂ ਆਉਣਗੀਆਂ ਜੀ, ਉੱਥੋਂ ਲੈਫਟ ਹੋ ਜਾਣਾ ਜੀ। ਉੱਥੋਂ ਅੱਠ ਸੌ ਮੀਟਰ ਤੇ ਮੋਰਿੰਡਾ ਚੌਂਕ ਆਏਗਾ ਜੀ, ਉੱਥੋਂ ਰਾਈਟ ਹੋ ਜਾਣਾ ਜੀ। ਉੱਥੋਂ ਫਿਰ ਤੀਆ ਚੌਥਾ ਸ਼ੋਰੂਮ ਬਾਬਾ ਮੋਟਰਸ ਵਾਲਿਆਂ ਦਾ ਜੀ।
ਲਓ ਜੀ, ਬਣ ਗਈ ਜੀ ਗੱਲ। ਭਾਜੀ, ਦੀਵਾਲੀ ਦੇ ਸ਼ੁਭ ਮੌਕੇ ਤੇ ਜਿਹੜੀ ਟੈਕਨੀਕਲ ਨੌਲੇਜ ਤੁਸੀਂ ਦਿੱਤੀ ਹੈ ਸਾਡੇ ਵਿਊਅਰਸ ਨੂੰ, ਸਾਡੇ ਸਬਸਕ੍ਰਾਈਬਰਸ ਨੂੰ ਔਰ ਖਾਸ ਤੌਰ ਤੇ ਕਸਟਮਰਸ ਨੂੰ ਜਿਹੜੇ ਇਲੈਕਟ੍ਰਿਕ ਸਕੂਟਰ ਖਰੀਦਣਾ ਚਾਹੁੰਦੇ ਨੇ ਜੀ, ਲਾਜਵਾਬ ਹੈ ਜੀ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ, ਸ਼ੁਕਰੀਆ ਜੀ।